ਦੋਸਤੋ, ਅੱਜ ਦੀ ਵੀਡੀਓ ਵਿੱਚ ਸਵਾਗਤ ਆ ਤੁਹਾਡਾ। ਅੱਜ ਬਾਈ ਪਿੰਡ ਥਰਾਜ ਦੇ ਵਿੱਚ ਪਹੁੰਚੇ ਆ, ਜ਼ਿਲ੍ਹਾ ਮੋਗਾ। ਆ ਬਾਈ ਦੇ ਘਰੇ ਬੱਕਰੀਆਂ ਰੱਖੀਆਂ ਹੋਈਆਂ ਨੇ ਬਾਈ ਫਾਰਮ ਦੇ ਵਿੱਚ, ਤਾਂ ਬਹੁਤ ਚੰਗੀ ਮੈਨੇਜਮੈਂਟ ਕੀਤੀ ਹੋਈ ਆ। ਮੱਛਰ ਮੁੱਛਰਦਾਨੀ ਲਾ ਕੇ ਪੂਰੀਆਂ ਵਧੀਆ ਸਾਂਭੀਆਂ ਹੋਈਆਂ ਨੇ। ਤੇ ਅੱਜ ਬਾਈ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ ਬੱਕਰੀਆਂ ਬਾਰੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣੀ ਇੱਕ ਵਾਰੀ ਲੋਕੇਸ਼ਨ ਸਮਝਾਈ ਸਾਰੀ।
ਲੋਕੇਸ਼ਨ ਬਾਈ ਪਿੰਡ ਹੈਗਾ ਆਪਣਾ ਥਰਾਜ ਤੇ ਮੋਗੇ ਜ਼ਿਲ੍ਹੇ ਦਾ ਪਿੰਡ ਹੈ ਜੀ। ਬਾਘਾ ਪੁਰਾਣਾ ਤੇ ਭਗਤਾ ਭਾਈ ਕਾ ਆਪਾਂ ਨੂੰ 12-12 ਕਿਲੋਮੀਟਰ ਰਹਿ ਜਾਂਦੇ ਆ ਦੋਨੇ ਜੀ।
ਠੀਕ ਹੈ।
ਹਾਂਜੀ।
ਤੇ ਬਾਈ ਇਹ ਬੱਕਰੀਆਂ ਦਾ ਕੰਮ ਕਦੋਂ ਕਦਾ ਆਪਣਾ?
ਬੱਕਰੀਆਂ ਦਾ ਬਾਈ ਹੋ ਗਏ 5 ਕੁ ਸਾਲ ਜੀ।
5 ਸਾਲ ਹੋ ਗਏ।
ਹਾਂਜੀ, 5 ਕੁ ਸਾਲ ਹੋ ਗਏ ਜੀ।
ਠੀਕ ਹੈ। ਤੇ ਆਜੋ ਬਾਈ ਅੰਦਰ ਤੁਹਾਨੂੰ ਫਾਰਮ ਦਿਖਾਉਂਦੇ ਆ ਬਾਈ ਦਾ। ਤੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਵੀ ਬਾਈ ਨੇ 10-12 ਬੱਕਰੀਆਂ ਜਿਹੜੀਆਂ ਸੇਲ ਕਰਨੀਆਂ ਨੇ, ਤੇ ਉਹ ਬੱਕਰੀਆਂ ਵੀ ਤੁਹਾਨੂੰ ਦਿਖਾਉਂਦੇ ਆ, ਤੇ ਬਾਕੀ ਤੁਹਾਨੂੰ ਫਾਰਮ ਦਿਖਾਉਂਦੇ ਆ ਵੀ ਬਾਈ ਕੀ ਖਾਦ ਖੁਰਾਕ ਇਹਨਾਂ ਨੂੰ ਪਾਉਂਦਾਗਾ। ਤੇ ਬਾਈ ਉਹ ਕਿੰਨੀਆਂ ਕੁ ਬੱਕਰੀਆਂ ਨੇ ਆਪਣੇ ਲਵੇ?
ਬੱਕਰੀਆਂ ਬਾਈ ਹੈਗੀਆਂ 25-30।
ਅੱਛਾ, 25-30 ਨੇ।
ਹਾਂਜੀ।
ਉਹਨਾਂ ਵਿੱਚੋਂ ਸੇਲ ਕਿੰਨੀਆਂ ਕਰਨੀਆਂ ਨੇ?
ਸੇਲ ਬਾਈ ਆਹ 11-12 ਕੁ ਨਗ ਕਰ ਦਿਆਂਗੇ ਜੀ।
ਅੱਛਾ, 11-12 ਕਨਾ ਕਰਨੇ ਆ। ਲੈ ਖੋਲੀ ਬਾਈ ਗੇਟ, ਚੱਲਦੇ ਅੰਦਰ।
ਹਾਂਜੀ, ਆ ਜਾਓ ਜੀ।
ਆਹ ਦੇਖੋ ਬਾਈ ਮੱਛਰਦਾਨੀ, ਜਿਨ੍ਹਾਂ ਦੇ ਫਾਰਮ ਹੋਰ ਨੇ ਉਹ ਵੀ ਐਂ ਲਾ ਕੇ ਰੱਖੋ। ਹੁਣ ਤਾਂ ਤਕਰੀਬਨ ਮੱਛਰ ਵਾਲਾ ਟਾਈਮ ਬਾਹਰ ਜਾਣ ਵਾਲੀ ਆ। ਤੇ ਆਹ ਨਾਗ ਨੇ ਬਾਈ ਲਵੇ ਜਿਹੜੇ ਵੇਚਣੇ ਆ।
ਹਾਂਜੀ।
ਬਾਕੀ ਬੱਕਰੀਆਂ ਬਾਹਰ ਗਈਆਂ ਨੇ ਚਰਨ?
ਬਾਕੀ ਹਾਂ ਬਾਈ ਬਾਹਰ ਗਈਆਂ ਹੋਈਆਂ ਜੀ।
ਅੱਛਾ, ਬਾਹਰ ਵੀ ਲੈ ਕੇ ਜਾਂਦੇ ਹੋ ਹੈਂ?
ਹਾਂਜੀ, ਉਹ ਕਿਸੇ ਮੁੰਡੇ ਨਾਲ ਛੱਡੀਆਂ ਹੋਈਆਂ ਜੀ, ਆਪਣਾ ਯਾਰ ਬੇਲੀ ਸੀਗਾ ਜੀ।
ਠੀਕ ਆ, ਉਹਦੇ ਨਾਲ ਛੱਡੀਆਂ ਹੋਈਆਂ ਨੇ। ਲੈ ਜਿਹੜੀਆਂ ਬੱਕਰੀਆਂ ਹੁਣ ਵੇਚਣੀਆਂ ਨੇ ਫਿਰ ਅੱਜ ਉਹੀ ਦਿਖਾਵਾਂਗੇ ਆਪਾਂ ਵੀਡੀਓ 'ਚ।
ਹਾਂਜੀ, ਉਹਦੇ ਨਾਲ ਛੱਡੀਆਂ। ਅੱਜ ਉਹੀ ਦਿਖਾਵਾਂਗੇ। ਹਾਂਜੀ ਬਾਈ ਜੀ ਵੀਡੀਓ 'ਚ।
ਠੀਕ ਹੈ। ਤੇ ਨਾਲ ਬਾਈ ਬੱਕਰੀਆਂ ਦੇ ਹੋਰ ਕੀ ਕੰਮ ਆਪਣਾ?
ਹਾਂਜੀ। ਬੱਕਰਿਆਂ ਨਾਲ ਜੀ ਪਸ਼ੂ ਰੱਖੇ ਹੋਏ ਆ, ਗਾਂਆਂ ਦਾ ਕੰਮ ਆ ਜੀ।
ਇਹ ਗਾਈਆਂ ਦਾ ਕੰਮ ਆ ਹੈ।
ਹਾਂਜੀ ਹਾਂਜੀ, HF ਰੱਖੀਆਂ।
HF ਰੱਖੀਆਂ ਨੇ ਨਸਲ ਦੀਆਂ ਬੱਸੀਆਂ।
ਹਾਂਜੀ।
ਲੈ ਬਾਈ ਬੱਕਰੀਆਂ ਦਿਖਾਈ ਚੱਲ ਤੇ ਉਹਨਾਂ ਦੀ ਡਿਟੇਲ ਪੁੱਛ ਕੇ ਦੱਸਦੇ ਆ। ਕਿੰਨੇ ਨਗ ਵਿਕਾਊ ਨੇ ਬਾਈ?
ਇਹ ਬਾਈ ਮੇਰੇ ਹਿਸਾਬ ਨਾਲ 11 ਕੁ ਬੱਕਰੀਆਂ ਹੋਣਗੀਆਂ ਤੇ 12ਵਾਂ ਬੱਕਰਾ ਹੋਊ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਆਹ ਬੱਕਰੀ ਬਾਰੇ ਦੱਸੀ ਬਾਈ ਕੀ ਡਿਟੇਲ ਹੈ ਇਹਦੀ।
ਇਹ ਬਾਈ ਹੈਗੀ ਆ ਮੰਨ ਕੇ ਚੱਲੋ 8 ਦੰਦ ਆ ਜੀ, ਨਵੇਂ ਹੀ 8 ਦੰਦ ਪੂਰੇ ਪਏ ਹੈਗੇ।
ਹਾਂ, ਨਵੇਂ ਆ।
ਹਾਂਜੀ।
ਠੀਕ ਹੈ।
ਤੇ ਇਹ ਹੋਊਗੀ ਜੀ 2.5 ਕੁ ਮਹੀਨਿਆਂ ਦੀ ਗੱਭਣ ਜੀ।
ਇਹ ਗੱਭਣ ਹੈ।
ਹਾਂ ਜੀ, ਬੱਕਰੀਆਂ ਇਸ ਤਰ੍ਹਾਂ ਹੀ ਗੱਭਣ ਆ ਜੀ, 2.5 ਮਹੀਨਿਆਂ ਦੀ, ਕੋਈ 3 ਮਹੀਨਿਆਂ ਦੀ, ਸਾਰੀਆਂ ਤਕਰੀਬਨ ਬੱਕਰੀਆਂ ਹੀ ਗੱਭਣ ਆ ਜੀ।
ਠੀਕ ਹੈ।
ਇਹ
ਇਹ ਬਾਈ ਬੱਕਰੀਆਂ ਤੁਸੀਂ ਕਿੱਥੋਂ ਲੈ ਕੇ ਆਏ ਸੀਗੇ?
ਕੁਛ ਬਾਈ ਮੰਨ ਕੇ ਚੱਲੋ ਮਲੇਰਕੋਟਲਾ ਸਾਈਡ ਤੋਂ ਹੀ ਲਿਆਂਦੀਆਂ, ਕੁਛ ਸਲੌਦ ਤੋਂ ਲਿਆਂਦੀਆਂ ਸੀਗੀਆਂ ਜੀ, ਕਾਲੇ ਤੋਂ ਲਿਆਂਦੀਆਂ।
ਸਰੌਦ ਵਾਲੇ ਕਾਲੇ ਤੋਂ?
ਹਾਂ ਜੀ, ਕੁਛ ਬੱਕਰੀਆਂ ਬਾਈ ਨੇ ਤੇ ਕੁਛ ਬਾਈ ਐਂ ਬਸ ਇਹਨਾਂ ਦੀਆਂ ਗਾਂਹ ਪੱਠਾਂ ਪੁੱਠਾਂ ਹੋਊਗੀਆਂ, ਬੱਕਰਿਆਂ ਤੋਂ ਕ੍ਰੋਸ ਕਰੂਸ ਕਰਾਂਗਾ ਵਾਂਗਾਂ ਸੀਗੀਆਂ ਚੰਗਿਆਂ ਤੋਂ ਜੀ, ਇਸ ਤਰ੍ਹਾਂ ਹੋਊਗਾ ਜੀ।
ਠੀਕ ਹੈ। ਹੂੰ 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 ਠੀਕ।
ਕੁਛ ਪੱਠਾਂ ਪੁੱਠਾਂ ਇਹਨਾਂ ਦੀਆਂ, ਕੁਛ ਐਂ ਲਈਆਂ ਹੋਈਆਂ ਬੱਕਰੀਆਂ ਜੀ ਆਪਣੀਆਂ
ਵੀ ਤੁਸੀਂ ਉਦੋਂ ਚੰਗੀ ਖਾਨਦਾਨ ਲਿਆਂਦੀਆਂ ਹੈ।
ਚੰਗੀਆਂ। ਹਾਂ, ਵਧੀਆ ਬੱਕਰੀਆਂ ਲਿਆਂਦੀਆਂ ਸੀਗੀਆਂ ਜੀ। ਹਾਂ, ਵਧੀਆ ਬੰਦਿਆਂ ਤੋਂ ਲਿਆਂਦੀਆਂ।
ਠੀਕ ਹੈ। ਫਿਰ ਉਦੋਂ ਬਾਹਲੀਆਂ ਮਹਿੰਗੀਆਂ ਤਾਂ ਨਹੀਂ ਮਿਲੀਆਂ ਬਾਈ ਤੁਹਾਨੂੰ?
ਨਾ ਬਾਈ, ਆਪਾਂ ਕੋਈ ਜਾਇਜ਼ ਰੇਟ 'ਤੇ ਲਈਆਂ ਸੀਗੀਆਂ, ਕੋਈ ਬਾਹਲੀਆਂ ਮਹਿੰਗੀਆਂ ਨਹੀਂ ਕਹਿ ਸਕਦੇ ਵੀ ਆਪਾਂ ਲੱਖ ਲੱਖ ਨੂੰ 50-50 ਹਜ਼ਾਰ ਨੂੰ ਲਈਆਂ ਸੀ, ਬਸ ਜਾਇਜ਼ ਕੀਮਤ 'ਤੇ ਲਈਆਂ ਸੀਗੀਆਂ ਬੱਕਰੀਆਂ ਹਿਸਾਬ ਨਾਲ ਜੀ।
ਠੀਕ ਹੈ, ਪੱਠਾਂ ਲਿਆਂਦੀਆਂ ਸੀ।
ਪੱਠਾਂ ਵੀ ਹਾਂ ਨਵੀਆਂ ਜਿਹੀਆਂ ਪੱਠਾਂ ਸੀਗੀਆਂ, ਮੰਨ ਕੇ ਚਲੋ ਪੱਠਾਂ ਤੋਂ ਸ਼ੁਰੂ ਕੀਤਾ ਸੀਗਾ ਜੀ।
ਕੰਮ ਪੱਠਾਂ ਤੋਂ ਸ਼ੁਰੂ ਕੀਤਾ ਸੀ।
ਹਾਂ, ਵਿੱਚੋਂ ਕੁਛ ਬੱਕਰੀਆਂ ਵੀ ਆਈਆਂ ਸੀਗੀਆਂ।
ਠੀਕ ਹੈ। ਹੂੰ ਹੂੰ ਬਾਈ ਉਹ ਫੜੀ ਦੋਨੇ ਪੱਠਾਂ। ਆਹ ਇਹ ਵੀ ਉਹੀ ਘਰੋਂ ਆਈਆਂ ਹੋਈਆਂ ਨੇ?
ਨਹੀਂ ਬਾਈ, ਇਹ ਗਾਂ ਦੀ ਗਾਂ ਮੰਨ ਕੇ ਚੱਲੋ ਬੱਕਰੀਆਂ ਦੇ ਕ੍ਰੋਸ ਹੋ ਕੇ ਪੱਠਾਂ ਆਈਆਂ ਵਾਂਗਾਂ ਜੀ ਗਾਂ।
ਅੱਛਾ, ਪੱਠਾਂ ਆਈਆਂ ਹੋਈਆਂ ਨੇ।
ਹਾਂਜੀ ਹਾਂਜੀ, ਕੰਨ ਕੁੰਨ ਵਧਗਾ ਕੇ ਚੌੜੇ ਚੂੜੇ ਅੱਗੇ ਕੰਨ।
ਆਹ ਦੇਖੋ ਬਾਈ ਕੰਨ ਕੁੰਨ ਦੇਖੋ ਚੌੜੇ ਲੰਮੇ।
ਹਾਂ ਬਾਕੀ
ਇਹ ਕਿੰਨੇ ਦੰਦ ਹੋ ਗਈ?
ਇਹ ਹਜੇ ਚਾਰ ਦੰਦ ਪਾਠੀ ਹੈ ਜੀ।
ਚਾਰ ਦੰਦ ਪੱਠ, ਕ੍ਰਾਸ ਹੋ ਗਈ ਇਹ?
ਇਹ ਕ੍ਰਾਸ ਹੋਈ ਵੀ ਆ, ਹਾਂਜੀ। ਇਹ ਚੋਰੀਓਂ ਕ੍ਰਾਸ ਹੋ ਗਈ ਬਾਈ।
ਠੀਕ ਹੈ। ਚੋਰੀਆਂ ਹੋ ਗਈ ਹੈ।
ਹਾਂਜੀ।
ਕੁਆਲਿਟੀ ਦੇਖ ਲਓ ਬਾਈ ਬੱਕਰੀਆਂ ਦੀਆਂ ਬਾਈਆਂ ਲਵੇ। ਤੇ ਬਾਕੀ ਜੇ ਕੋਈ ਫਾਰਮ 'ਚ ਰੱਖਣ ਵਾਲਾ ਵੀ ਲਊ, ਉਹਨੂੰ ਬੈਨੀਫਿਟ ਪੂਰਾ ਫੁੱਲ ਆ ਬਾਈ ਇਹਨਾਂ ਦਾ, ਕਿਉਂਕਿ ਇਹ ਫਾਰਮ ਦੇ ਵਿੱਚ ਜਿਹੜਾ ਕੁਛ ਪਾਉਂਦੇ ਆਪਾਂ ਉਹ ਖਾਣ ਗਿੱਝੀਆਂ ਹੋਈਆਂ ਨੇ। ਬਾਈ ਕੀ ਕੀ ਖੁਰਾਕ ਪਾਉਂਦੇ ਇਹਨਾਂ ਨੂੰ ਫਾਰਮ ਦੇ ਵਿੱਚ?
ਵਧਗਾ ਵਧਗਾ ਬਾਈ, ਮੰਨ ਕੇ ਚੱਲੋ ਤੂੜੀ ਵੀ ਖਾ ਲੈਂਦੀਆਂ, ਜਿਵੇਂ ਹਰੇ ਪੱਠੇ ਹੋ ਗਏ ਆਪਣੇ ਉਹ ਖਾ ਲੈਂਦੀਆਂ, ਸੰਨੀ ਵਾਲੇ ਪੱਠੇ ਵੀ ਖਾ ਲੈਂਦੀਆਂ ਜੀ। ਇਹ ਤਰ੍ਹਾਂ ਸਾਰਾ ਕੁਝ ਹੀ ਖਾਂਦੀਆਂ ਜੀ ਇਹ।
ਠੀਕ ਹੈ। ਤੇ ਇਹਨਾਂ ਨੂੰ ਫੀਡ ਵਗੈਰਾ ਤਾਂ ਨਹੀਂ ਪਾਉਂਦੇ ਕੋਈ?
ਫੀਡ ਵਗੈਰਾ ਕੋਈ ਨਹੀਂ ਜੀ, ਆਪਦੇ ਹੀ ਮੰਨ ਕੇ ਚੱਲੋ ਪਾਉਣੇ ਆ ਆਪਾਂ, ਦਾਣਾ ਹੀ ਪਾਉਣੇ ਆ ਦਾਣਾ।
ਠੀਕ ਆ, ਉਹ ਜਿਵੇਂ ਮੱਕੀ ਕਣਕ ਹੋ ਗਈ ਨਾ।
ਹਾਂ ਜੀ, ਕਣਕ ਦਾ ਦਾਣਾ, ਐਵੇਂ ਝੂਠ ਬੋਲੀ ਕਿ ਫੀਡ ਪਾਉਣੇ ਆ, ਫੀਡ ਨਾ ਜੀ, ਫੀਡ ਨਹੀਂ ਪਾਉਂਦੇ ਜੀ।
ਠੀਕ ਹੈ। ਹੈਗੀਆਂ ਸਾਰੀਆਂ ਗੱਭਣ ਬਾਈ ਹੁਣ
ਹਾਂ ਜੀ, ਸਾਰੀਆਂ ਗੱਭਣਾਂ, ਵਿੱਚ ਇੱਕ ਦੋ ਬੱਕਰੀਆਂ ਹੋਣਗੀਆਂ ਜੀ ਜਿਹੜੀਆਂ ਹਾਂ ਹੋਣੀ ਲੱਗੀਆਂ ਆਸ ਜੀ ਉਹ।
ਜਿਹੜੀਆਂ ਖਾਲੀ ਨੇ? ਅੱਛਾ, ਹੁਣ ਵੀ ਥੋੜਾ ਟਾਈਮ ਹੋਇਆ।
ਹਾਂ, ਬਸ ਆਹੀ 15-20 ਦਿਨ ਹੋਏ ਆ ਜੀ।
ਠੀਕ ਹੈ।
ਹਾਂਜੀ।
ਲਓ ਵੀ ਤੁਹਾਨੂੰ ਆਹ ਬੱਕਰੀ ਬਾਰੇ ਦੱਸ ਦਿੰਦੇ ਆ, ਇਹ ਵੀ ਗੱਭਣ ਆ। ਇਹ ਕਿੰਨੇ ਟਾਈਮ ਦੀ ਹੋਊ?
ਇਹ ਵੀ ਹੋਊਗੀ ਤਕਰੀਬਨ ਬਾਈ 3 ਕੁ ਮਹੀਨਿਆਂ ਦੇ ਲਗਭਗ ਗੱਭਣ ਜੀ।
ਠੀਕ ਹੈ। ਤੇ ਬਾਈ ਇਹਨਾਂ ਦਾ ਰੇਟ ਕੀ ਕਰੋਗੇ ਇਹਨਾਂ ਦਾ?
ਰੇਟ ਵੀਰੇ ਜੇ ਤਾਂ ਮੰਨ ਕੇ ਚੱਲੋ ਕਿਸੇ ਨੇ ਕੋਈ ਕੱਲੀ ਕੱਲੀ ਲੈਣੀ ਹੈ, ਕਈ ਵਾਰੀ ਬੰਦਾ ਹੁੰਦਾ ਚੰਗਾ ਚੰਗਾ ਫੜ ਲੈਂਦਾ ਮਨਪਸੰਦੀ ਬੱਕਰੀਆਂ, ਉਹ ਹਿਸਾਬ ਨਾਲ ਹੋ ਜੂਗੀ ਕੀਮਤ ਬਾਈ। ਹੁਣ ਵਿੱਚ 25-30 ਹਜ਼ਾਰ ਵਾਲੀਆਂ ਵੀ ਆ, ਵਿੱਚ 15 ਵਾਲੀਆਂ ਵੀ ਆ, 14 ਵਾਲੀਆਂ ਵੀ ਆ। ਤੇ ਜੇ ਆਪਾਂ ਸਾਰੀਆਂ ਦਾ ਕਰਕੇ, ਸਾਰੀਆਂ ਦਾ ਆਪਾਂ 2.5 ਲੱਖ ਕਰਦੇ ਆ, 12ਵਾਂ ਬੋਕ ਆ, 11 ਬੱਕਰੀਆਂ ਵਿੱਚ ਕੁਛ ਪੱਠਾਂ ਜੀ ਇਹਨਾਂ ਦੇ।
ਠੀਕ ਹੈ।
ਹਾਂਜੀ,
ਤੇ ਬਾਕੀ ਹੈਗੀਆਂ ਸਾਰੀਆਂ ਗੱਭਣੀ ਨੇ ਤਕਰੀਬਨ।
ਹੈ ਸਾਰੀਆਂ ਗੱਭਣੀਆਂ ਬਾਈ। ਹਾਂ।
ਤੇ ਬਾਈ 2.5 ਲੱਖ ਰੁਪਈਆ ਮੰਗਦੇ ਆ ਬਾਈ, ਮੌਕੇ ਤੇ ਮਾਣ ਤਾਣ ਵੀ ਹੋ ਜਾਊਗਾ ਬਾਈ।
ਹਾਂਜੀ, ਮਾਣ ਤਾਣ ਜ਼ਰੂਰ ਕਰਾਂਗੇ।
ਲਓ ਬਾਈ ਮੌਕੇ ਤੇ ਮਾਣ ਤਾਣ ਵੀ ਹੋ ਜੂ। ਬਾਕੀ ਹਾਈਟ ਤੁਹਾਨੂੰ ਦੱਸ ਦਈਏ ਵੀ 38 39 ਇੰਚ ਹਾਈਟ ਹੈਗੀ ਆ।
38 ਇੰਚ, ਹਾਂ ਜੀ, ਕੋਈ 36 ਇੰਚ ਆ ਬਾ, ਇਹ ਟਾਈਪ ਆ ਜੀ।
ਹਾਂ, ਜਿਹੜੀਆਂ ਬਸ ਛੋਟੀਆਂ ਨੇ ਚਾਰ ਚਾਰ ਦੰਦ, ਉਹਨਾਂ ਦੀਆਂ 36 37 ਹੋਊਗੀ।
ਉਹ ਬਾਈ ਪੱਠਾਂ ਜਿਹੜੀਆਂ ਆਪਾਂ ਕਹਿੰਦੇ ਆ ਪੱਠਾਂ, ਉਹ ਛੋਟੀਆਂ ਜਿਹਨੇ ਪਹਿਲੇ ਸੂਏ ਸੂਣਾ ਗਾ, ਜਿਨ੍ਹਾਂ ਨੇ ਹੈ ਇਹ ਵੀ ਕ੍ਰੋਸ ਹੀ ਆ।
ਅੱਛਾ।
ਵੀ ਕਈ ਵੀਰ ਕਹਿ ਦਿੰਦੇ ਆ ਪੱਠਾਂ ਸੁਣ ਕੇ ਵੀ ਖੁੰਨੀ 2-2.5 ਮਹੀਨਿਆਂ ਦੀ, 4 ਮਹੀਨਿਆਂ ਦੀ ਪੱਠ, ਉਹ ਨਹੀਂ ਹੈਗਾ ਆਪਣੇ ਕੋਲੇ।
ਹਾਂ, ਉਹ ਨਹੀਂ ਹੈਗੀਆਂ ਚਾਰ ਦੰਦ ਨੂੰ ਬਾਈ ਪੱਠ ਕਹਿੰਦਾਗਾ ਵੀ ਜਿਹੜੀਆਂ ਕ੍ਰਾਸ ਹੁਣ ਹੋਈਆਂ ਨੇ, ਇਹ ਪਹਿਲੇ ਸੂਏ ਸੂਣਗੀਆਂ।
ਹਾਂਜੀ, ਪਹਿਲੇ ਸੂਏ ਸੂਣ ਵਾਲੀ। ਹਾਂਜੀ, ਇਹ ਪਹਿਲੇ ਸੂਏ ਹੋਣਾ ਜਿੰਨਾ ਸੂਣਾ ਜੀ।
ਤੇ ਬਾਕੀ ਆਹ ਬੱਕਰਾ ਗਾ ਹੈ, ਇਹਦੇ ਕੰਨ ਬਾਈ ਛੋਟੇ ਨੇ ਥੋੜੇ ਜਿਹੇ ਯਾਰ।
ਹਾਂਜੀ। ਕੰਨ ਬਾਈ ਇਹਦੀ ਮਾਂ ਦੇ ਵੀ ਵੈਸੇ ਵਧੀਆ ਸੀਗੇ ਕੰਨ, ਇਹਦੇ ਪਿਓ ਦੇ ਵੀ ਵਧੀਆ ਸੀਗੇ ਕੰਨ। ਇਹ ਪੱਖ ਵੀ ਲੈ ਲਿਆ ਵੀ ਕਹਿੰਦੇ ਜੇ ਮੰਨ ਕੇ ਚੱਲੋ ਵੀ ਜਿਵੇਂ ਖਾਨਦਾਨ ਚੰਗਾ ਹੋਵੇ ਤਾਂ ਗਾਂਹ ਬੱਚੇ ਚੰਗੇ ਪਾਊ। ਇਹਨੇ ਚੰਗੇ ਹੀ ਪਾਏ ਆ ਬੱਚੇ, ਇਹਦੀਆਂ ਪੱਠਾਂ ਫਿਰਦੀਆਂ ਆਪਣੇ ਕੋਲੇ।
ਅੱਛਾ, ਹੁਣ ਪੱਠਾਂ ਦਿਖਾ ਦਿੰਨੇ ਆ ਬਾਈ ਇਹਦੀਆਂ।
ਆਪਦੇ ਕੰਨ ਛੋਟੇ ਆ, ਪੱਠਾਂ ਦੇ ਕੰਨ ਪੂਰੇ ਆ ਜੀ।
ਅੱਛਾ, ਬਾਕੀ ਇਹ ਕਿੰਨਾ ਤੋਂ ਆਇਆ ਹੋਇਆ ਬਾਈ?
ਹਾਂ, ਇਹ ਸਿਕੰਦਰਪੁਰੇ ਵਾਲੇ ਤੋਂ ਲੈ ਕੇ ਆਏ ਸੀਗੇ ਜੀ ਬਾਈ, ਹੋ ਗਏ, ਹਾਂ ਬਾਬੇ ਕੋਲ ਹੋ ਗਏ 3 ਕੁ ਸਾਲ ਜੀ।
ਸਵਰਨੇ ਕਿਉਂ? 3 ਸਾਲ ਹੋ ਗਏ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਰਿਜ਼ਲਟ ਬਾਈ?
ਰਿਜ਼ਲਟ ਬਾਈ ਹੈਗਾ, ਪੱਠਾਂ ਆਪਣੇ ਕੋਲੇ ਹੈਗਾ ਬਈ, ਇੱਧਰ ਹੀ ਫਿਰਦੀਆਂ।
ਅੱਛਾ, ਉਹ ਰੱਖੋਗੇ ਹੈ ਪੱਠਾਂ ਹਜੇ?
ਹਾਂ, ਇਹ ਪੱਠਾਂ ਤੇ ਇੱਕ ਜਾਣੀ ਕਿ ਬੱਕਰਾ ਵੀ ਹੈਗਾ, ਬੱਚਾ ਰੱਖਿਆ ਵਾ ਇਹਦਾ।
ਅੱਛਾ, ਆਹ ਦੇਖੋ ਬਾਈ ਵੀ ਪੱਠਾਂ ਦਾ ਰਿਜ਼ਲਟ ਚੰਗਾ ਆਇਆ ਨਾ, ਕੰਨ ਕੁੰਨ ਬਈ ਚੰਗੇ ਆਏ ਨੇ।
ਇਹ ਪੱਠਾਂ ਫਿਰਦੀਆਂ, ਇਹ ਵਧ ਗਈ ਪੱਠਾਂ। ਹਾਂ ਜੀ, ਹਾਂ ਜੀ।
ਕਿੰਨੇ ਕਿੰਨੇ ਟਾਈਮ ਦੀਆਂ ਨੇ ਬਾਈ ਆਹ?
ਇਹ ਬਾਈ ਕੋਈ ਆ ਬਸ 3 ਕੁ ਮਹੀਨਿਆਂ ਦੀ ਹੋਊ ਆ, ਬੱਕਰਾ 4 ਕੁ ਮਹੀਨਿਆਂ ਦਾ ਹੋਊ ਜੀ।
ਆਹ ਚੰਗਾ ਰਿਜ਼ਲਟ ਹੈ।
ਹਾਂ ਜੀ।
ਆਹ ਬੱਚੀਆਂ ਰੱਖੀਆਂ ਨੇ ਬਾਈ ਦੀਆਂ।
ਚਾਰ HF ਦੀਆਂ ਨੇ ਇਹ?
HF ਦੀਆਂ ਬਾਈ, ਹਾਂ।
ਤੇ ਹੁਣ ਬਾਈ ਇਹਨਾਂ ਦਾ ਜੇ ਕੋਈ ਇੱਕ ਲਵੇ ਜਾਂ ਦੋ ਲਵੇ, ਉਹਨਾਂ ਦਾ ਫਿਰ ਅਲੱਗ ਰੇਟ ਹੋਊਗਾ?
ਉਹਨਾਂ ਦਾ ਬਾਈ ਅਲੱਗ ਕਰ ਲਾਂਗੇ, ਜੇ ਉਹ ਜੀ ਬੰਦੇ ਨੇ ਬੱਕਰੀ ਲੈਣੀ ਉਹ ਜਿਹਾ ਰੇਟ ਕਰ ਲਾਂਗੇ ਜੀ। ਜੇ ਇਕੱਠੀਆਂ ਦਾ ਆਪਾਂ ਦੱਸ ਹੀ ਦਿੱਤਾ ਵੀ ਇਕੱਠੀਆਂ ਦਾ ਐ ਟਾਈਪ ਕਰ ਮਾਨ ਤਾਨ ਜ਼ਰੂਰ ਕਰ ਦਿਆਂਗੇ ਜੀ।
ਤੇ ਮਾਣ ਤਾਣ ਹੋ ਜਾਊਗਾ ਬਾਈ।
ਹਾਂ ਬਾਈ, ਮਾਨ ਤਾਨ।
ਬਾਕੀ ਇੱਕ ਵਾਰੀ ਆਪਦਾ ਨੰਬਰ ਬੋਲ ਦੇ ਬਾਈ, ਸੰਪਰਕ।
ਨੰਬਰ ਬਾਈ ਜੀ ਦੱਸੋ ਜੀ। 97 79 92 48 51।
ਠੀਕ ਆ, ਆਹ ਨੰਬਰ ਆ ਬਾਈ ਬਾਈ ਦਾ।
ਇਹ ਨੰਬਰ ਆ ਬਾਈ, ਹਾਂ।
ਤੇ ਲੋਕੇਸ਼ਨ ਇੱਕ ਵਾਰੀ ਤੁਹਾਨੂੰ ਫੇਰ ਦੱਸ ਦਿੰਦੇ ਆ, ਜ਼ਿਲ੍ਹਾ ਮੋਗਾ ਗਾ, ਪਿੰਡ ਥਰਾਜ ਆ। ਤੇ ਨੇੜੇ ਕੀ ਕੀ ਰਹਿ ਗਿਆ ਬਾਈ ਆਪਣੇ?
ਨੇੜੇ ਆਪਣੇ ਬਾਈ ਵੈਸੇ ਭਗਤਾ ਤੇ ਬਾਘਾ ਪੁਰਾਣਾ ਸ਼ਹਿਰ ਹੀ ਆ, ਤੇ ਆਪਣਾ ਰੋਡ ਤੇ ਘਰ ਆ, ਪੰਪ ਦੇ ਨਾਲ ਹੀ ਆ ਜੀ, ਬਾਘੇ ਪੁਰਾਣੇ ਤੋਂ ਉੱਤੇ।
ਅੱਛਾ, ਰੋਡ ਤੇ ਆ। ਠੀਕ ਹੈ, ਜਿਹੜਾ ਬਾਘੇ ਪੁਰਾਣੇ ਰੋਡ ਜਾਂਦਾ,
ਹਾਂ, ਉੱਤੇ ਹੀ ਆ ਜੀ, ਪੰਪ ਦੇ ਨਾਲ ਹੀ ਆ ਘਰ।
ਪੰਪ ਦੇ ਨਾਲ ਆ ਬਈ, HP ਦਾ ਪੰਪ ਆ ਇੱਥੇ।
ਹਾਂਜੀ
ਤੇ ਬਾਕੀ ਬਾਈ ਦਾ ਨੰਬਰ ਆ, ਇਹ 'ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਲੈਣੀਆਂ ਹੋਈਆਂ।
ਹਾਂਜੀ ਹਾਂਜੀ।
ਤੇ ਬਾਕੀ ਚੰਗੀਆਂ ਨੇ ਬਾਈ ਬੱਕਰੀਆਂ ਕੁਆਲਿਟੀ ਪੱਖੋਂ ਵੀ, ਕਿਉਂਕਿ ਬਾਈਆਂ ਨੇ ਸ਼ੌਂਕ ਨਾਲ ਕੰਮ ਕੀਤਾ ਸੀ। ਚਲੋ ਆ ਵਿੱਚੋਂ ਕੁਛ ਨਗ ਵੇਚਣੇ ਆ ਹੁਣ, ਤੇ ਬਾਕੀ ਜਿਹੜੀਆਂ ਹੋਰ ਬੱਕਰੀਆਂ ਨੇ ਉਹ ਬਾਹਰ ਚਰਨ ਗਈਆਂ ਹੋਈਆਂ ਨੇ।
ਉਹ ਬਾਹਰ ਚਾਰਨ ਗਈਆਂ ਬਾਈ, ਹਾਂ, ਉਹ ਆਪਣੀਆਂ ਰੱਖੀਆਂ ਹੋਈਆਂ ਇਹਨਾਂ ਨਾਲ, ਚੱਲ ਇਹ ਆਪਾਂ ਕਰ ਦਿਆਂਗੇ ਵੀ।
ਹੈ, ਠੀਕ ਹੈ ਵੀ ਉਹ ਕੰਮ ਜਮਾ ਖਤਮ ਨਹੀਂ ਕਰਨਾ, ਕੰਮ ਲੋਟ ਲੱਗਦਾ ਬਾਈ ਇਹ।
ਨਹੀਂ, ਕੰਮ ਬਾਈ ਪੂਰਾ ਵਧੀਆ। ਹੁਣ ਤੁਹਾਨੂੰ ਮੈਂ ਦੱਸ ਦਿੰਦਾ ਗੱਲ, ਜਿਵੇਂ ਆਹ ਬੱਕਰੀਆਂ ਫਿਰਦੀਆਂ, ਇੰਨੀਆਂ ਹੀ ਹੁਣ ਆਪਣੀਆਂ 12 13 ਬਾਹਰ ਫਿਰਦੀਆਂ।
ਅੱਛਾ, ਉਹ ਇਹਨਾਂ ਤੇ ਤਿਆਰ ਹੋਈਆਂ ਹੋਈਆਂ ਜਿਵੇਂ।
ਹਾਂ, ਉਹ ਇਹਨਾਂ ਤੋਂ ਤਿਆਰ ਹੋਈਆਂ, ਇਹਨਾਂ ਦੇ ਆਪਾਂ ਮੇਮਣੇ ਵੀ ਵੇਚਤੇ ਬਾਈ ਵਿੱਚੋਂ ਬਹੁਤ। ਇਹ ਜਾਣੀ ਕਿ ਹੁਣ ਆਪਾਂ ਨੂੰ ਨਫੇ ਦੀਆਂ ਹੀ ਆ, ਨਫੇ।
ਅੱਛਾ, ਇਹਨਾਂ ਦੇ ਮੇਮ ਨਫੇ ਦੀਆਂ ਨੇ।
ਹਾਂ, ਇਹ ਹੁਣ ਆਪਾਂ ਕੋਈ ਮੰਨ ਕੇ ਚੱਲੋ ਵੀ ਗਾਵਾਂ ਗੂਵਾਂ ਪਾਲਾਂਗੇ ਜੀ ਵਿੱਚ
ਪਰ ਉਹ ਕੰਮ ਕੀਤੇ ਦਾ ਵੀ ਨਹੀਂ ਫਾਇਦਾ ਜੇ ਕੁਛ ਵਿੱਚੋਂ ਬਣੇ ਨਾ, ਹਨਾ।
ਵਿੱਚ ਬਣਿਆ ਹੀ ਨਾ। ਹਾਂ ਬਾਈ, ਜਾਣੀ ਦੀ ਇਹ ਤਾਂ ਬਹੁਤ ਘੱਟ ਖਰਚਾ ਖਵਾ ਕੇ ਬਣੀਆਂ ਹੋਈਆਂ ਜੀ, ਕੋਈ ਬਾਹਲੇ ਪੈਸੇ ਵਰਤ ਗਏ।
ਠੀਕ ਹੈ, ਲਓ ਬਾਈ ਕੁਆਲਿਟੀ ਦੇਖ ਲਓ ਯਾਰ। ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ।
ਠੀਕ ਹੈ ਜੀ, ਓਕੇ ਬਾਈ।
ਤੇ ਬਈ ਆਹ ਕਰ ਲਿਓ ਸੰਪਰਕ ਜੇ ਕਿਸੇ ਨੂੰ ਬੱਕਰੀਆਂ ਚਾਹੀਦੀਆਂ ਹੋਈਆਂ, ਚੰਗੀਆਂ ਨੇ, ਫਾਰਮ ਵਾਲੀਆਂ ਬੱਕਰੀਆਂ ਨੇ।